ਇਹ ਕਹਾਣੀ ਉੱਥੋਂ ਸ਼ੁਰੂ ਕਰਦੇ ਆਂ ਆਪਾਂ ਜਿੱਥੋਂ ਧੂਰੀ ਰਹੀ ਸੀ ਵਿਕਰਮਾਜੀਤ ਦਾ ਤਾ ਪਾਪਾ ਚੌਥਾ ਜਵਾਬ ਦੇ ਰਿਹਾ ਰਾਜੇ ਨੂੰ ਕਹਿੰਦਾ ਰਾਜਾ ਨੂੰ ਵਿਕਰਮਾਜੀਤ ਇਹ ਜੀ ਚੀਜ਼ ਤੀ ਉਹਦਾ ਰਾਜਾ ਵਿਕਰਮਾਜੀਤ ਤੀ ਕਹਿੰਦਾ ਧਰਮੀ ਤੇ ਹਾਮੀਪੁਰਸ ਦੀ ਹੋ ਜਿਹੋਦੇ ਵਰਗਾ ਬਣ ਜੇਗਾ ਕਹਿੰਦਾ ਤਾਂ ਖੜੇ ਤੇ ਚਾਰਨ ਤਰੀ ਨੇ ਤੇਰੇ ਕੋੜ ਚੱਲ ਜੂ ਉਹਨੇ ਫਿਰ ਰਾਜਾ ਨੂੰ ਚੌਥਾ ਪਾਪਾ ਜਵਾਬ ਦਿੰਦਾ ਕਹਿੰਦਾ ਇੱਕ ਸਮੇਂ ਦੀ ਗੱਲ ਹੈ ਸਾਧੂ ਇਕੱਠੇ ਹੋ ਕੇ ਆਗੇ ਬਿਕਰਮਾ ਜੀ ਦੇ ਕਹਿੰਦੇ ਵੀ ਅਸੀਂ ਜੱਗ ਕਰਨਾ ਹੈ ਕਰਨਾ ਵੀ ਉਹ ਰਾਜੇ ਦੇ ਹੱਥੋਂ ਆ ਜਿਹੜਾ ਰਾਜਾ ਧਰਮੀ ਆ ਸਭ ਤੋਂ ਉਹ ਕਹਿੰਦਾ ਪੇ ਪਲਵੇਹੇ ਤੇ ਘੁੰਮ ਜੋ ਜਿਹਦਾ ਕੋਈ ਰਾਜਾ ਧਰਮੀ ਹੋਇਆ ਆਪੇ ਬੋਲ ਪੂ ਕਹਿੰਦਾ ਵੀ ਚੰਗਾ ਅੱਡ-ਅੱਡ ਸਾਧੂ ਚੱਲ ਪਏ 10 ਕਿਸੇ ਨੂੰ 5 ਕਿਸੇ ਪਾਸੇ ਤੁਰੇ ਫਿਰਦੇ ਰਹੇ ਨੇ ਜਿਹੜੇ ਰਾਜੇ ਕੋਲੇ ਗੱਲ ਛੇੜਿਆ ਕਰਨ ਹਰੇਕ ਰਾਜਾ ਕਹਿੰਦੇ ਵੀ ਸਾਥੋਂ ਧਰਮੀ ਤਾਂ ਬਿਕਰਮਾ ਜੀ ਤੇ ਮੁੜ ਕੇ ਆ ਗਈ ਕਹਿੰਦੇ ਜੀ ਰਾਜਾ ਸਭ ਤੋਂ ਧਰਮੀ ਬਿਕਰਮਾਜੀਤ ਰਾਜੇ ਨੂੰ ਦੱਸਿਆ ਉਹ ਕਹਿੰਦਾ ਜੀ ਗੱਲ ਤਾਂ ਸੋਡੀ ਸੱਚੀ ਹੈ ਬਿਕਰਮਾਜੀਤ ਰਾਜਾ ਹੈ ਧਰਮੀ ਪਰ ਇੱਕ ਗਲਤੀ ਰ ਬਿਕਰਮਾਜੀਤ ਰਾਜੇ ਛ ਵੀ ਹੈ ਉਹ ਕਹਿੰਦਾ ਕਿਵੇਂ ਕਹਿੰਦਾ ਉਹ ਸਮੇਂ ਦੇ ਵਿੱਚ ਜਿਸ ਵੇ ਬਿਕਰਮਾਜੀਤ ਭਗਤੀ ਕਰ ਰਿਹਾ ਸੀ ਆਪਣਾ ਪੂਰਾ ਲੱਗਣ ਲੱਗਿਆ ਹਾ ਸੀ ਭਗਤੀ ਚ ਉਸ ਵਕਤ ਇੱਕ ਉਤਰ ਦੀ ਜਨ ਚਾਂਜਰ ਖੜਕੀ ਤਾਂ ਬਿਕਰਮਾ ਜੀ ਨੇ ਭਗਤੀ ਦਾ ਖਿਆਲ ਸਾਡੇ ਕੋਲ ਝਾਂਜਰ ਦਾ ਖਿਆਲ ਕਰਿਆ ਕਹਿੰਦਾ ਐਡਾ ਦਾਗ ਉਹਨੂੰ ਬਿਕਰਮਾ ਜੀ ਤਨ ਲੱਗਾ ਸੀ ਕਹਿੰਦਾ ਫਿਰ ਉਹ ਸਮਝ ਆ ਗਿਆ ਜੀ ਉਹ ਦਾਗ ਧੋਣ ਦਾ ਬਿਕਰਮਾ ਜੀ ਦਾ ਅਸੀਂ ਬਿਕਰਮਾ ਜੀ ਦੇ ਰਾਜੇ ਨੂੰ ਮਿਲਾਂਗੇ ਹੁਣ ਬੈਠਾ ਬਿਕਰਮਾ ਜੀ ਦੇ ਰਾਜੇ ਦੀ ਕਚਹਿਰੀ ਵਿੱਚ ਨੇ ਸਾਧੂ ਬਿਕਰਮਾ ਜੀ ਤ ਕੁਰਸੀ ਤੇ ਬੈਠਾ ਉਹ ਕਹਿੰਦਾ ਜੀ ਜੇ ਉਹ ਦਾਗ ਧੋਤਾ ਜੇ ਤੁਹਾਨੂੰ ਬਿਕਰਮਾ ਜੀ ਦੀ ਦਸਮੈਂ ਪਾ ਦਣਾ ਕਹਿੰਦਾ ਜੀ ਪਾਓ ਕੰਦਾ ਜਿਹੜੀ ਕਚੇਰੀ ਵਿੱਚ ਬੈਠਿਓ ਇਹ ਸਾਵੇਂ ਵਿਕਰਮਾ ਜੀ ਦੀ ਕਚੇਰੀ ਹੈ ਉਹ ਕਹਿੰਦੇ ਜੀ ਵੀ ਐ ਕਰਕੇ ਫਿਰ ਅਸੀਂ ਤਾਂ ਇੱਕ ਸੋਗਦਾਨ ਲੈਣਾ ਉਹ ਰਾਜੇ ਦੇ ਹੱਥੋਂ ਲੈਣਾ ਜਿਹੜਾ ਸਭ ਤੋਂ ਧਰਮੀ ਹੋ ਉਹ ਕਹਿੰਦਾ ਜੀ ਪਹਿਲਾਂ ਮੇਰਾ ਦਾਗਤ ਹੋਵੋ ਜਿਹੜਾ ਸੋਗਦਾਨ ਮੰਗੋਗੇ ਮੈਂ ਦੇਵਾਂਗਾ ਕੰਦਾ ਵੀ ਠੀਕ ਹੈ ਉਹਨੇ ਭਈ ਕੰਦਾ ਵੀ ਇਹ ਹਲਾ ਉਹਨਾਂ ਨੇ ਸਾਰੇ ਸਾਧੂਆਂ ਨੇ ਇਕੱਠੇ ਹੋ ਕੇ ਅਰਦਾਸ ਬੇਨਤੀ ਕੀਤੀ ਮਾਲਕ ਮੂਰੇ ਵੀ ਮਾਲਕਾ ਇਹਦਾ ਇੱਕ ਦਾਗ ਕੱਟ ਦੇ। ਦਾਗ ਇੱਕੋ ਹੀ ਦੀ ਵਿਕਰਮਾਜੀਤ ਨੂੰ। ਫਿਰ ਮਾਲਕ ਨੇ ਬਾਜ ਦਿੱਤੀ ਕਹਿੰਦਾ ਵੀ ਇੱਕ ਦਾਗ ਹੀ ਐ ਉਹ ਤੁਸੀਂ ਕਟਾ ਦੋਗੇ। ਵੀ ਹਰ ਬੰਦਾ ਦਾਗ ਹੀ ਤਾਂ ਹੁੰਦਾ ਹੈ। ਉਹ ਕਹਿੰਦਾ ਨਹੀਂ ਜੀ। ਇੰਨੇ ਭਗਤਾਂ ਤਾਂ ਸੁਣਨੀ ਪੂ। ਸਿਆਣੇ ਕਹਿੰਦੇ ਫਿਰ ਅੱਬ ਮੋੜ ਨਹੀਂ ਸਕਦਾ ਭਗਤਾਂ ਦੀ ਉਹਨੂੰ ਫਿਰ ਉਹਦਾ ਦਾਗ ਲਾਉਣਾ ਪੈ ਗਿਆ ਵਿਕਰਮਾਜੀਤ ਦਾ। ਵਿਕਰਮਾਜੀਤ ਬਿਨਾਂ ਦਾਗ ਹੀ ਗਿਆ ਫਿਰ। ਕਹਿੰਦਾ ਉਹਨੇ ਫਿਰ ਵਿਖਾਦ ਨੂੰ ਕਿਹਾ ਕਹਿੰਦਾ ਵੀ ਮੇਰਾ ਦਾਗ ਤਲਹਾ ਤਾਂ ਹੁਣ ਦੱਸੋ ਵੀ ਕੀ ਸੋਗ ਦਾਣ ਲੈਣਾ। ਉਹ ਕਹਿੰਦਾ ਵੀ ਅਸੀਂ ਲੈਣਾ ਤੇਰਾ ਰਤ ਕਹਿੰਦਾ ਕੀ ਕਰਨਾ ਕਹਿੰਦਾ ਵੀ ਜਿੱਥੇ ਵੀ ਅਸੀਂ ਕੋਈ ਮੰਨ ਕੇ ਚਾਲਕ ਪੁੰਨ ਧਰਮ ਕਰਦੇ ਆਂ ਸਾਡਾ ਪੁੰਨ ਧਰਮ ਨਹੀਂ ਪੂਰ ਚੜਦਾ ਸਾਡੇ ਦਾਨੋਂ ਹੁੰਦੇ ਨੇ ਰਾਖਸ ਹਰ ਨਾਕਸ ਬੁੱਧੀ ਕੋਈ ਹੱਡ ਸੜਦਾ ਕੋਈ ਕੁਸ਼ ਕਰਦਾ ਕੋਈ ਕੁਸ਼ ਕਰਦਾ ਜ ਨਹੀਂ ਕਿ ਦਿਨ ਪੱਟ ਹੁੰਦਾ ਸਾਡੇ ਵੀ ਸਾਨੂੰ ਕਿਸੇ ਨੇ ਦੱਸਿਆ ਵੀ ਵਿਕਰਮਾ ਜੀ ਦਾ ਰਤ ਜਿੰਨੇ ਥਾਂ ਤੇ ਤੁਸੀਂ ਜੱਗ ਕਰਨਾ ਉਹਨੇ ਸਾਦਾ ਕੋਟ ਬਗੜੋ ਕੁੰਡਲ ਮਾਰੂ ਵੀ ਜਿੱਥੇ ਬਿਕਰਮਾ ਜੀ ਦਾ ਰਤਵਗਾ ਉੱਥੇ ਰਾਖਸ ਨਹੀਂ ਜਾਂਦਾ ਤਾਂ ਕਹਿੰਦਾ ਫਿਰ ਉਹਨੇ ਬਿਕਰਮਾ ਜੀ ਇਤਨੇ ਕੀ ਕਰਿਆ ਨਾ ਉਹਨਾਂ ਨੂੰ ਸਾਧੂਆਂ ਨੂੰ ਉਹਨਾਂ ਦੇ ਲੰਗਰ ਖਾਤਰ ਭੋਜਨ ਖਾਤਰ ਜਿੱਥੇ ਮਰਜੀ ਲਾਉਣ ਤਾਂ ਉਹਨੇ ਆਪਣੀ ਸਾਤੀ ਦਾ ਦਿੱਤਾ ਤੀ ਉਹਨੂੰ ਕਹਿੰਦਾ ਜੇ ਤਾਂ ਰਾਜਾ ਸਾਧੂਆਂ ਖਾਤਰ ਆਪਣੀ ਸਾਤੀ ਚੀਰਨੇਗਾ ਤਾਂ ਤਾਂ ਸਾਡੇ ਤੇ ਚਰਨ ਤਰੀ ਨੇ ਤੇ ਕੋਟ ਚੱਲ ਜੂ ਇਹ ਤਾਂ ਇੰਨੀ ਟੋਟਾ ਦੀ ਬਸ ਉਹ ਨਹੀਂ ਰੋ ਇੱਕ ਗਿੱਦੜਤੀ ਪਈ ਉਹ ਕਿਤੇ ਫਲਾਫੇ ਚੱਟਾਂ ਵਾਗਰੂੜੀ ਤੇ ਉਹਦੇ ਮਗਰ ਫਲਾਫਾ ਲੱਗ ਗਿਆ ਗੋੜਾ ਵਾਲਾ ਲੱਬੜਿਆ ਹਾ ਜਦੋਂ ਗਿੱਦੜ ਗਿਆ ਘੋਰਨੇ ਤੇ ਗਿੱਦੜੀ ਕਹਿੰਦੀ ਜੀ ਤੁਹਾਡੇ ਮਗਰ ਕੀ ਐ ਉਹਨੇ ਦੇਖਿਆ ਵੀ ਹੁਣ ਕੀ ਦਸੀਏ ਇਹਨੂੰ ਕਹਿੰਦਾ ਮੇਰੇ ਮਗਰ ਲੰਬਲ ਪੇਟ ਲੱਗੀ ਹੋਈ ਐ ਕਹਿੰਦੀ ਕਾਦ ਕਹਿੰਦਾ ਅੱਜ ਤੋਂ ਮੈਂ ਪ੍ਰਧਾਨ ਐ ਕਹਿੰਦੀ ਗਿੱਦੜੀ ਦੀ ਸੂਨ ਵਾਲੀ ਕਹਿੰਦੀ ਜੀ ਪ੍ਰਧਾਨ ਐ ਮੇਰਾ ਮਾਸਖਾਨ ਨੂੰ ਜੀ ਕਰਦਾ ਚਲੋ ਆਪਾਂ ਸਕਾਰ ਖੇਡ ਲਈਏ ਗਿੱਦੜ ਚੱਲ ਪਿਆ ਕੇ ਹੁਣ ਕਹਿ ਬੱਠਾ ਨੂੰ ਕਹਿੰਦਾ ਕਿ ਵੀ ਜੁੱਤੂ ਰਹਿ ਜਾਂਦਾ ਹੁਣ ਮੂਰੇ ਕੁੱਤਾਂ ਦਾ ਟੋਲਾ ਖੜਾ ਹੈ ਕੁੱਤਾਂ ਟੋਲਾ ਖੜਾ ਉਹ ਗਿੱਦੜ ਨੇ ਚੱਡਾਂ ਚਲੇ ਲਈ ਪੂਸੋ ਕਹਿੰਦੀ ਜੀ ਗੱਲ ਸੁਣੋ ਮੇਰੀ ਤੁਸੀਂ ਉਹ ਪ੍ਰਧਾਨ ਡਰੋ ਨਾ ਮੈਂ ਸੋ ਤੋਂ ਮੂਰੇ ਜਾਨੀਆ ਚਲੋ ਉਹ ਗਿੱਦੜ ਬੋਦਾ ਕਹਿੰਦਾ ਮਾਂਗ ਰਹਿ ਮੇਥੋਂ ਕਹਿੰਦੀ ਕਿਉਂ ਕਹਿੰਦਾ ਮੈਂ ਤੁਹਾਨੂੰ ਦੱਸੂ ਕੋਈ ਨਾ ਥੋੜਾ ਜੇ ਨੇੜੇ ਬਾਅ ਕੇ ਕੁੱਤਾਂ ਦੀ ਪੈਗਾ ਨਿਕਾ ਜੋ ਆ ਕੇ ਗਿੱਦੜ ਕਿਨੀ ਗਿੱਦੜ ਨੇ ਲਾਦੀ ਝੂਟੀ ਉਹ ਗਿੱਦੜੀ ਕਹੀ ਕਰੀ ਜਾਵੇ ਖੜੀ ਅਰੇ ਨੂੰ ਜੀ ਨੰਬਰ ਪਲੇਟ ਦਿਖਾ ਆਪਣੀ ਤੁਸੀਂ ਪ੍ਰਧਾਨ ਹੋ ਕਹਿੰਦਾ ਆ ਜਾ ਆ ਜਾ ਭੱਜਾ ਤੁਹਾਨੂੰ ਪੜਨੇ ਆਏ ਘੋਰਨੇ ਨੂੰ ਆ ਜਾ ਹੁਣ ਖਦਮੂਂਗ ਢੇੜ ਦੇਣਗੇ ਪਹਿਲੇ ਤੋਂ ਆਈ ਹੋਊਗੀ ਤੇਰੀ ਘੋਰਨੇ ਤੇ ਆ ਗਈ ਕਹਿੰਦੀ ਜੀ ਤੁਸੀਂ ਪ੍ਰਧਾਨ ਹੋ ਤੁਹਾਡੇ ਨੰਬਰ ਪਲੇਟ ਲੱਗਿਆ ਤੁਸੀਂ ਦਿਖਾ ਦਿੰਦੇ ਉਹਨੂੰ ਦਿਖਾ ਕੇ ਉਹਨਾਂ ਕਹਿੰਦਾ ਲੰਬਲ ਪੇਟ ਨਹੀਂ ਹੈਗੀ ਕਹਿੰਦਾ ਕਉ ਕਹਿੰਦਾ ਮਾਦਾ ਗੋੜ ਚੱਟਣ ਗਿਆ ਤੀ ਗੋੜਾ ਵਾਲਾ ਫਲਾਫਾ ਲੱਗਿਆ ਤੀ ਮੇਰੇ ਕੋਈ ਪ੍ਰਧਾਨ ਪੁੱਤੂ ਨੇ ਐਵੇਂ ਨਾ ਖਦਮੂਂਗ ਢੇਡਾਲੀ ਉੱਥੇ ਪਿੰਡ ਆ ਬਦਾ ਕਹਿੰਦਾ ਕਹਿੰਦਾ ਕੁੱਤਾ ਕਹਿੰਦਾ ਕਿੱਥੇ ਪੜਿਆ ਹੁੰਦਾ ਕਹਿੰਦਾ ਪੜਾਈ ਵੀ ਮੂਰੇ ਚੱਲਦੀ ਆ ਪ੍ਰਧਾਨਗੀ ਵੀ ਜੇ ਪੜੇ ਹੁੰਦੇ ਕਹਿੰਦਾ ਫੇਰ ਮੈਂ ਮੂਰੇ ਖੜਦਾ ਉਹਨਾਂ ਦੇ ਇਹ ਤਾਂ ਸਾਰਿਆਂ ਨੇ ਪੜਨੇ ਕਹਿੰਦਾ ਵੜ ਕੋਰਨੇ ਚ